ਦੀ ਹੈ ਹਨਾ, ਕੋਈ ਪੰਜ ਮਹੀਨਿਆਂ ਦੀ ਆ, ਕੋਈ ਛੇ ਮਹੀਨਿਆਂ ਦੀ ਹੋਊਗੀ, ਬਾਹਲੀ ਉਮਰ ਨਹੀਂ ਹੈਗੀ। ਤੇ ਛੋਟੀਆਂ ਛੋਟੀਆਂ ਕੱਟੀਆਂ ਨੇ ਚਾਰ ਨਗ। ਜਿਵੇਂ ਆਹ ਕੱਟੀ ਹੈ ਸਕੀਨ ਹਨਾ, ਇਹਦਾ ਕੀ ਕਿੰਨੇ ਕੁ ਉਮਰ ਦੀ ਹੈ?
ਹਾਂ ਵੀਰੇ। ਇਹ ਵੀਰੇ ਸਾਰੀ ਅੱਠ ਕੁ ਮਹੀਨੇ ਦੀ ਕੱਟੀ ਹੈ।
ਅੱਠ ਕੁ ਮਹੀਨਿਆਂ ਦੀ ਹੈ। ਤੇ ਬਾਈ ਰੇਟ ਇਹਦਾ ਕੀ ਕਰਿਆਗਾ? ਮਿੱਤਰੋ ਬਾਈ ਕੋਲੇ ਚਾਰ ਨਗ ਨੇ ਸਾਰੇ ਟੋਟਲ ਹਨਾ, ਉਹ ਵੀ ਤੇਰਾ, ਉਹ ਵੀ ਤੇਰੇ ਆ।
ਹਾਂ, ਚਾਰ ਨਗ ਨੇ, ਹਾਂ ਵੀਰੇ। ਹਾਂ ਵੀਰੇ।
ਚਾਰ ਨਗ ਨੇ ਕੱਟੀਆਂ ਛੋਟੀਆਂ ਛੋਟੀਆਂ। ਜੇ ਆਪਾਂ ਗੱਲ ਕਰ ਲਈਏ ਕੋਈ ਚਾਰ ਮਹੀਨਿਆਂ ਦੀ ਹੈ ਹਨਾ, ਕੋਈ ਪੰਜ ਮਹੀਨਿਆਂ ਦੀ ਆ, ਕੋਈ ਛੇ ਮਹੀਨਿਆਂ ਦੀ ਹੋਊਗੀ, ਬਾਹਲੀ ਉਮਰ ਨਹੀਂ ਹੈਗੀ। ਤੇ ਛੋਟੀਆਂ ਛੋਟੀਆਂ ਕੱਟੀਆਂ ਨੇ ਚਾਰ ਨਗ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਸਾਰੀ ਪੂਰੀ ਜਾਣਕਾਰੀ ਲੈ ਕੇ ਆਉਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਮਾੜਾ ਜਿਹਾ।
ਵਿੱਕੀ ਵੀਰੇ।
ਵਿੱਕੀ, ਪਿੰਡ ਕਿਹੜਾ ਸੀ ਬਾਈ?
ਲਬਾਣਾ ਵੀਰੇ।
ਲਵਾਣਾ, ਜ਼ਿਲ੍ਹਾ ਪਟਿਆਲਾ।
ਪਟਿਆਲਾ।
ਪਟਿਆਲੇ ਜ਼ਿਲ੍ਹੇ ਚੋਂ ਆਇਆ ਬਾਈ, ਲਵਾਣਾ ਪਿੰਡ ਆ। ਤੇ ਵਿੱਕੀ ਨੰਬਰ ਬੋਲ ਇੱਕ ਵਾਰੀ ਬਾਈ।
ਅਠਾਨਵੇਂ ਇੱਕ ਤਰਤਾਲੀ ਛਿਆਲੀ ਨੌ ਸੌ ਬਵੰਜਾ।
ਵਪਾਰ ਦਾ ਕੰਮ ਆ ਕਿ ਕੋਈ
ਵੀਰੇ ਘਰੇ ਆਪਣੇ ਰੱਖੇ ਹੋਏ ਡੰਗਰ, ਦੁੱਧ ਦੱਧ ਨੂੰ ਬਸ।
ਬਸ ਕੱਟੀਆਂ ਮੰਨ ਲਓ ਹੁੰਦੀਆਂ ਵੇਚ ਦਿੰਦੇ ਆ?
ਹਾਂ, ਕੱਟੀਆਂ ਤਿਆਰ ਕਰਕੇ ਵੇਚਦੇ ਨੇ।
ਠੀਕ ਆ। ਤੇ ਬਾਈ ਜਿਵੇਂ ਆਹ ਕੱਟੀ ਹੈ ਸਕੀਨ ਹਨਾ, ਇਹਦਾ ਕੀ ਕਿੰਨੇ ਕੁ ਉਮਰ ਦੀ ਹੈ?
ਹਾਂ ਵੀਰੇ। ਇਹ ਵੀਰੇ ਸਾਰੀ ਅੱਠ ਕੁ ਮਹੀਨੇ ਦੀ ਕੱਟੀ ਹੈ।
ਅੱਠ ਕੁ ਮਹੀਨਿਆਂ ਦੀ ਹੈ। ਤੇ ਬਾਈ ਰੇਟ ਇਹਦਾ ਕੀ ਕਰਿਆਗਾ?
ਵੀਰੇ ਕੱਲੀ ਦਾ ਤਾਂ ਤੀਹ ਹੈ, ਜੇ ਜੋੜੇ ਦਾ ਪਚਵੰਜਾ ਹੈ।
ਹੂੰ, ਜੋੜੇ ਦਾ ਪਚਵੰਜਾ ਦੋਨਾਂ ਦਾ, ਆਹ ਜੋੜੇ ਦਾ ਦੋਨਾਂ ਦਾ ਪਚਵੰਜਾ ਹਜ਼ਾਰ ਆ।
ਹਾਂ ਵੀਰੇ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਹਨਾ।
ਹਾਂ ਵੀਰੇ।
ਰੇਟ ਜੋੜੇ ਦਾ ਪਚਵੰਜਾ ਹਜ਼ਾਰ ਆ, ਮੰਨ ਲਓ ਵੀ ਪੱਚੀ ਛੱਬੀ ਛੱਬੀ ਕੁ ਹਜ਼ਾਰ ਦੀ ਕੱਟੀ ਪੈ ਗਈ ਜੇ ਆਪਾਂ ਗੱਲ ਕਰੀਏ। ਤੇ ਬਾਕੀ ਜੇ ਇਕੱਠੀਆਂ ਬਾਈ ਜੋੜਾ ਖਰੀਦਦਾ ਤਾਂ ਉਹ ਜਿਹਾ ਮਾਨਤਾਨ ਵੀ ਬਾਈ ਕਰਕੇ ਦਊਗਾ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेज़न पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਰੇਟ ਦਾ ਸਵੇਰ ਦੇ ਹਿਸਾਬ ਤੇ ਕਰਨਾ ਪੈਂਦਾ ਹਨਾ। ਬਈ ਆਹ ਛੋਟੀ ਦਾ ਕੀ ਰੇਟ ਆ?
ਇਹਦਾ ਵੀਰੇ ਨੌ ਹਜ਼ਾਰ,
ਨੌ ਹਜ਼ਾਰ ਆ। ਤੇ ਉਹਦਾ ਸਤਾਰਾਂ ਹਜ਼ਾਰ ਆ।
ਉਹਦਾ ਸਤਾਰਾਂ ਹਜ਼ਾਰ ਵੀਰੇ।
ਜੇ ਚਾਰ ਹੀ ਬਈ ਇਕੱਠੀਆਂ ਲੈਂਦਾ ਅਗਲਾ,
ਇਕੱਠੀਆਂ ਵੀ ਦੇ ਦਾਂਗੇ ਵੀਰੇ।
ਉਹ ਜਿਹਾ ਰੇਟ ਕਰ ਦੇਗਾ?
ਹਾਂ ਵੀਰੇ।
ਲੈ ਬਾਈ ਕਹਿੰਦਾ ਜੇਕਰ ਚਾਰ ਕੋਈ ਇਕੱਠੀਆਂ ਲੈਂਦਾ ਨਾ, ਉਹ ਜਿਹਾ ਰੇਟ ਹੋ ਜਾਊਗਾ ਮਿੱਤਰੋ। ਤੇ ਪਾਲਣ ਵਾਲੀਆਂ ਜਿਵੇਂ ਕਈ ਵਾਰ ਕਿਸੇ ਨੇ ਲੈ ਕੇ ਪਾਲਣੀਆਂ, ਅਗਲਾ ਕਹਿੰਦਾ ਸਕੀਨ ਕੱਟੀ ਚਾਹੀਦੀਆਂ, ਤੇ ਆਹ ਕੱਟੀ ਯਾਰ ਸਕੀਨ ਆ, ਦੋਨੇ ਸਕੀਨ ਨੇ ਹਨਾ ਕੱਟੀਆਂ। ਆਹ ਵੀ ਮਾੜੀ ਨਹੀਂ ਕੱਟੀ, ਥੋੜ੍ਹੀ ਸੇਵਾ ਕਰਕੇ, ਜਿਵੇਂ ਆਹ ਥੋੜ੍ਹੀਆਂ ਸੇਵਾ 'ਚ ਕੱਟੀਆਂ ਤੇ ਉਹ ਥੋੜ੍ਹੀ ਘੱਟ ਸੇਵਾ 'ਚ ਆ। ਤੇ ਇੱਕ ਵਾਰੀ ਬਾਈ ਐਡਰੈਸ ਹੋਰ ਬੋਲ ਦੇ, ਕਿਹੜਾ ਪਿੰਡ ਕਿਹੜਾ ਸੀ?
ਲਬਾਣਾ ਪਿੰਡ, ਜ਼ਿਲ੍ਹਾ ਪਟਿਆਲਾ, ਨਾਮ ਵਿੱਕੀ।
ਜ਼ਿਲ੍ਹਾ ਪਟਿਆਲਾ, Mobile number.
ਅਠਾਨਵੇਂ ਇੱਕ ਤਰਤਾਲੀ ਛਿਆਲੀ ਨੌ ਸੌ ਬਵੰਜਾ।
ਹੂੰ, ਜੇਕਰ ਕਿਸੇ ਭਰਾ ਨੇ ਕੱਟੀਆਂ ਲੈਣੀਆਂ ਤੇ ਚਾਰੇ ਖਰੀਦਦਾ ਤਾਂ ਉਹਨੂੰ ਉਹ ਰੇਟ ਤੇ ਦਿੱਤੇ ਜਾਣੇ, ਮਾਨਤਾਨ ਹੋ ਜੂ ਹਨਾ।
ਮਾਨਤਾਨ ਹੋ ਜੂਗਾ।
ਕਿੰਨੇ ਕੁ ਦਾ ਐਸਟੀਮੇਟ ਮਾੜਾ ਜਿਹਾ ਚਾਰੇ ਦੱਸ ਦਿਓ,
ਚਾਰਾਂ ਦਾ ਵੀਰੇ ਪੱਚੀ, ਸੱਤਰ ਹਜ਼ਾਰ।
ਮਾਨਤਾਨ ਹੋ ਜੂ।
ਹਾਂਜੀ।
ਸੱਤਰ ਹਜ਼ਾਰ ਰੁਪਏ ਰੇਟ ਆ, ਮਾਨਤਾਨ ਹੋ ਜੂ ਚਾਰਾਂ ਕੱਟੀਆਂ ਚੋਂ। ਠੀਕ ਆ, ਜੇ ਆਪਾਂ ਲਾਈਏ ਤਾਂ ਸਾਰੀ ਸਤਾਰਾਂ ਅਠਾਰਾਂ ਹਜ਼ਾਰ ਦੀ ਕੱਟੀ ਬੈਠੂ ਹੈ ਨਾ? ਹਾਂ, ਇੰਨੇ ਕੁ ਦੀ ਬੈਠੂਗੀ। ਤੇ ਬਾਕੀ ਚਾਰੇ ਕੱਟੀਆਂ ਖਰੀਦਣੀਆਂ ਕਿਸੇ ਨੇ ਖਰੀਦ ਸਕਦਾ, ਕਿਸੇ ਨੇ ਜਾਨ ਬਚਾਉਣੀ ਇਹਨਾਂ ਦੀ, ਨਹੀਂ ਤਾਂ ਇਹ ਯੂਪੀ ਨੂੰ ਜਾਣਗੇ ਜੇ ਕਿਸੇ ਨੇ ਨਾ ਜਾਨ ਬਚਾਈ। ਕਿਉਂ ਭਰਾਵੋ, ਜਿਵੇਂ ਮੰਨ ਲਓ ਬਚਾਉਣ ਵਾਲੇ ਵੀ ਬਹੁਤ ਬੈਠੇ ਹੁੰਦੇ ਹਨਾ, ਤੇ ਬਾਕੀ ਨਹੀਂ ਇਹ ਮੁਸਲਮਾਨਾਂ ਨੇ ਤਾਂ ਲੈ ਜਾਣੀਆਂ, ਠੀਕ ਹੈ, ਮਹਿੰਗੀਆਂ ਸਸਤੀਆਂ ਕਰਕੇ ਉਹਨਾਂ ਨੇ ਤਾਂ ਲੈ ਜਾਣੀਆਂ। ਤੇ ਬਾਕੀ ਬਾਈ ਕਹਿੰਦਾ ਅਸੀਂ ਦਿੰਦੇ ਨਹੀਂ ਹੈਗੇ ਪਰ ਤੇ ਦੇਵਾਂਗੇ ਪਾਲਣ ਵਾਲੇ ਨੂੰ।
ਮੁਸਲਮਾਨ ਨੂੰ ਤਾਂ ਵੀਰੇ ਆਪਾਂ ਦੇਣੀ ਨਹੀਂ ਗੀ।
ਇੱਥੇ ਹੀ ਖੜੇ ਨੇ ਧਨੌਲਾ ਮੰਡੀ 'ਚ, ਜੇਕਰ ਕਿਸੇ ਭਰਾ ਨੇ ਖਰੀਦਣੀ ਹੈ ਤਾਂ ਬਾਈ ਬਾਈ ਨਾਲ ਸੰਪਰਕ ਕਰ ਸਕਦਾ। ਟੈਲੀਫੋਨ ਵੀ ਦੱਸਤਾ, ਪਿੰਡ ਵੀ ਦੱਸਤਾ, ਜ਼ਿਲ੍ਹਾ ਪਟਿਆਲਾ, ਤੇ ਟੈਲੀਫੋਨ ਕਰਕੇ ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਹੋ ਚਾਰੇ ਕੱਟੀਆਂ। ਧੰਨਵਾਦ ਜੀ। ਚਲ ਆ ਲੈ ਮਿੱਤਰੋ ਨਾ ਆਪਾਂ ਧਨੌਲੇ ਪਹੁੰਚੇ ਹੋਏ ਸੀਗੇ ਮੰਡੀ ਤੇ, ਤੇ ਕੱਟੀਆਂ ਦੇਖੋ, ਕੱਟੀਆਂ ਹੀ ਕੱਟੀਆਂ, ਇੰਨੀਆਂ ਕੱਟੀਆਂ ਫਿਰਦੀਆਂ ਨੇ ਦੇਖੋ ਛੋਟੀ ਛੋਟੀਆਂ। ਇਹ ਸਾਰੀਆਂ ਜਾਣੀਆਂ ਕਿੱਥੇ? ਯੂਪੀ ਤੇ ਕਾਟੂ ਮਾਲ ਦੇ ਵਿੱਚ ਹੀ ਜਾਣੇ। ਤੇ ਬਾਕੀ ਆਪਾਂ ਦਿਖਾਉਣੇ ਤੁਹਾਨੂੰ ਇੱਧਰ ਵੀ। ਆ ਜਾ ਇੱਧਰ ਨੂੰ ਆ ਜਾ। ਜਾਣਾ ਅਫਸਰਾਂ ਝੋਟੀਆਂ ਕੱਟੇ, ਜਿਹੇ ਜਿਹਾ ਮਰਜ਼ੀ ਮਾਲ ਇੱਥੋਂ ਲੈ ਜਾਓ ਤੇ ਉਹੀ ਮਿਲ ਜੂਗਾ। ਤੇ ਆਹ ਦੇਖੋ ਮੁਸਲਮਾਨਾਂ ਸੌਦਾ ਜਿਵੇਂ ਹੋ ਗਿਆ ਤੇ ਖਰੀਦ ਲੈਂਦੇ ਆ। ਤੇ ਆਹ ਤਾਜ਼ੀ ਸੂਈ ਮੱਝ ਹੈਗੀ। ਤੇ ਬਾਕੀ ਚੰਗੀਆਂ ਚੰਗੀਆਂ ਜਿਹੜੀਆਂ ਇੱਥੋਂ ਮਿਲ ਜਾਂਦੀਆਂ ਨੇ ਹਨਾ। ਤੇ ਜਿਵੇਂ ਆਹ ਬੰਨੀ ਪਈ ਆ ਕੱਟਾ, ਤੇ ਇਹਦਾ ਤੋਕੜ ਆ ਗਈ, ਆ ਵੀ ਤੋਕੜ ਆ, ਥਾਪ ਤਾਂ ਲੇਵਾ। ਕੀ ਰੇਟ ਕੀ ਰੇਟ ਕਰਿਆ? ਪੰਤਾਲੀ। ਗੱਬਣ ਗੁੱਬਣ ਗੱਬਣ
ਹੈ ਜੀ। ਕੱਪੜ ਚੈੱਕ ਨਹੀਂ ਕਰਾਈ।
ਨਿਊ ਹੈਗੀ ਆ,
ਹਾਂ, ਹੁਣ ਤਾਂ ਤਾਂ ਹੈਗੀ ਆ।
ਲੱਸੀ ਵਾਲੀ ਕਰੀ ਪਈ ਹਨਾ।
ਵਾਹ, ਇਹੋ ਜਿਹਾ ਕੁਛ ਹੀ ਆ। ਹੁਣ ਵੀ ਚੋ ਕੇ ਲੈ ਕੇ ਆਏ ਆ, ਦੁੱਧ ਪੰਜ ਕਿੱਲੋ ਹੈਗਾ।
ਹੈਂ ਹੂੰ ਇਹ ਤਾਂ ਫਿਰ ਯੂਪੀ ਹੋ ਜਾਣਗੇ ਤਾਂ ਹਨਾ।
ਦੇਖੋ ਸਾਡੇ ਯਾਰ ਉਹ ਆ ਬਈ, ਇੱਕ ਉਹ ਲੈ ਕੇ ਆਏ ਆ।
ਹੋਰ ਗੱਬਣ ਗੁੱਬਣਾ ਜਿਹੜੀ ਨੀਲੀ ਰਾਵੀ ਉਹ ਪਰਾਂ ਵਾਲੀ, ਹੂੰ ਉਹਨੂੰ ਕੀ ਹੋ ਗਿਆ?
ਹਾਂਜੀ, ਆਹ ਨੀਲੀ ਦਾ ਵੀ ਸਾਡੇ ਨਾ ਦੂਜਾ ਹੋਇਆ, ਕਿਸੇ ਨੂੰ ਕੁਛ ਨਹੀਂ ਕਰਦੀਆਂ ਮੱਝਾਂ ਮੇਰੀਆਂ ਇਹ।
ਹੂੰ
ਤੇ ਨਾ ਅਸੀਂ ਬੁੜੀਆਂ ਦਾ ਆਪਰੇਸ਼ਨ ਕਰਾਉਣਾ, ਸਾਨੂੰ ਚੋਣੀ ਚਾਣੀ ਨਹੀਂ ਆ।
ਠੀਕ ਆ, ਔਖਾ ਹੋਇਆ ਫਿਰ ਹੁੰਦਾ।
ਹਾਂ, ਉਹ ਵੀ ਸੂਣ ਵਾਲੀ ਆ, ਮੁੜ ਕੇ ਸੂਆ ਖਰਾਬ ਕਰਾਂਗੇ।
ਹੂੰ ਆ ਜਾ ਮਾੜਾ ਜਿਹਾ, ਆਹ ਸੂਣ ਵਾਲੀ ਆ।
ਹਾਂਜੀ,
ਤੇ ਇਹਦਾ ਕਿੰਨਾ ਕੁ ਟਾਈਮ ਰਹਿੰਦਾ?
ਇਹਦੇ ਬਾਈ ਦਸ ਕੁ ਦਿਨ ਲਊਗੀ ਇਹ।
ਦਸ ਦਿਨ।
ਹਾਂਜੀ
ਠੀਕ ਆ, ਇਹ ਲੈਂਦੀ ਹੈ ਦਸ ਦਿਨ ਤੇ ਸੂਣ ਵਾਲੀ ਹੈ, ਨੀਲੀ ਰਾਵੀ ਵਧੀਆ ਹਨਾ। ਇਹਦਾ ਕੀ ਰੇਟ ਕਰਿਆ ਬਾਈ?
ਹਾਂਜੀ ਹਾਂਜੀ ਇਹਦਾ ਇੱਕ ਤੀਹ ਕਰਦਾ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ,
ਤੇ ਬੰਨ ਤੂੰ ਇੱਧਰ ਰੱਖੇ ਕਾਟੂ 'ਚ, ਫਿਰ ਉੱਧਰ ਬੰਨਣਾ ਨਹੀਂ।
ਉਹ ਜਾਣਾ ਹੈ ਤਾਂ ਵੇਚ ਕੇ ਉੱਧਰ ਜਾਣਾ।
ਅੱਛਾ, ਇਹ ਵੇਚ ਕੇ ਜਾਉਂਗੇ।
ਹਾਂਜੀ।
ਤੇ ਬਾਈ ਕੋਲ ਦੋ ਨਗ ਨੇ, ਕਹਿੰਦਾ ਆਹ ਵੇਚ ਕੇ ਉੱਧਰ ਫੇਰ ਜਾਵਾਂਗੇ। ਤੇ ਬਾਕੀ ਸੌਦਾ ਵੀ ਚੱਲੀ ਜਾਂਦਾ ਨਾਲ ਦੀ ਨਾਲ। ਇੱਧਰ ਨੂੰ ਆ ਜਾ ਮਾੜਾ ਜਿਹਾ, ਮਾਰ ਇਹ ਕੈਮਰਾ ਤੇ ਤੁਹਾਨੂੰ ਦਿਖਾਉਣੇ ਹੋਰ ਹਨਾ। ਜਿਵੇਂ ਵਧੀਆ ਤੋਂ ਵਧੀਆ ਯਾਰ, ਚੰਗੇ ਤੋਂ ਚੰਗੇ ਮਿਲ ਜਾਂਦੇ ਨੇ ਕਾਟੂ ਮਾਲ ਦੇ ਵਿੱਚ, ਤੁਹਾਨੂੰ ਦਿਖਾਉਣੇ।
ਕੱਟੀਆਂ ਝੋਟੀਆਂ ਸਾਰੀਆਂ ਜਿਹੜੀਆਂ ਮਿਲ ਜਾਂਦੀਆਂ। ਆਹ ਦੇਖੋ ਕੱਟੀਆਂ ਗੱਡੀਆਂ ਗੱਡੀਆਂ ਸੋਹਣੀਆਂ। ਹੂੰ
ਮਈਆਂ ਲਾਉਣੀਆਂ ਨੇ ਆਪਾਂ ਆਪਣਾ ਤੰਬੂ ਹੈ ਮੈਨੂੰ।
ਕੀ ਰੇਟ ਕਰਤਾ ਬਾਈ?
ਇਹਦਾ ਪੈਂਤੀ ਹਜ਼ਾਰ ਹੈ ਜੀ।
ਪੈਂਤੀ ਹਜ਼ਾਰ। ਹੂੰ ਆਹ ਕੁੰਡੀ ਦਾ?
ਇਹਦਾ ਨਹੀਂ ਪਤਾ ਬਾਈ।
ਅੱਛਾ, ਹੋਰ ਕਿਸੇ
ਲੈ ਨਹੀਂ ਆ ਖੋਲਾ ਕਿਹਦਾ ਆਪਣਾ?
ਹੋਰ ਵੱਡੀ ਲੱਗਦੀ ਯਾਰ ਹਨਾ? ਹੋਰੋਂ
ਆਪਣਾ ਵੀ। ਦੁੱਧ ਕਿੰਨਾ ਬਾਈ ਇਹ ਥੱਲੇ? ਦੁੱਧ ਸੱਤ ਕਿਲੋ ਬਈ। ਆ ਕੱਟਾ ਮਗਰ ਦੋਨੇ ਟਾਈਮ ਹੱਸ ਕੇ ਮਿਲਦੀ ਹੈ।
ਸੱਤ ਕਿਲੋ ਦੁੱਧ ਦੋਨੇ ਟਾਈਮ ਮਿਲਦੀ ਹੈ ਕੱਟੇ ਦੀ।
ਮੈਂ ਗੱਬਣ ਨਹੀਂ ਹੈਗੀ ਬਈ। ਇਹ ਰਤੀਏ ਕੋਲ ਮੁਲਕੋ ਪਿੰਡ ਹੈ, ਹਰਿਆਣੇ ਪੰਜਾਬ ਦੀ ਹੱਦ ਦੇ ਪਿੰਡ।
ਸੱਤ ਕਿਲੋ ਦੁੱਧ ਆ, ਮਗਰ ਕੱਟਾ ਗਾ।
ਮੈਨੂੰ ਤਾਂ ਡੀਸੀ ਦਾ ਯਾਰ ਛੱਡ ਵੀ ਨਾ ਦੇ ਬੜੀ ਚੀਜ਼ ਮੈਂ
ਟੀਕਾ ਟੂਕਾ ਭਰਾਇਆ ਨਹੀਂ ਕਿ ਭਰਾਇਆ ਸੀ?
ਹਾਂ ਇਹ ਹੈ ਰਹੀ ਨਹੀਂ ਬਈ, ਐਵੇਂ ਕੱਚੀ ਗੱਲ ਆ ਫਾਇਦਾ ਨਹੀਂ।
ਟੀਕਾ ਟੂਕਾ ਭਰਾਇਆ ਕਿ ਭਰਾਇਆ ਨਹੀਂ? ਸਹੀ ਗੱਲ ਆ, ਗੱਪ ਮਾਰਨ ਲੱਗੀ ਪਤਾ ਹਨਾ।
ਹਾਂ, ਮੈਂ ਬਥੇਰੀ ਚੰਗੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਆ।
ਹੂੰ
ਬਾਹਮਣ ਵਾਲੇ ਪਿੰਡ ਦੀ, ਜਿੱਥੇ ਬੈਰੀ ਵਾਲਾ ਉਹ ਪਿੰਡ ਦੀ ਮੈਂ।
ਹੱਦ ਦੇ।
ਹਾਂ ਹਾਂ,
ਹੂੰ
ਨਾ ਜੀ ਤਾਂ ਉਹੀ ਵੇਚਦੇ ਮਾਲ ਮਾਲਾ ਕਰਕੇ, ਐਵੇਂ ਤੈਨੂੰ ਗੱਪ ਮਾਰੀ ਜਾਵਾਂ, ਮਜਬੂਰੀਆਂ ਇਹ ਗੱਲਾਂ ਕੀ ਕੁਛ।
ਕਈ ਵਾਰ ਵੱਧ ਹੁੰਦੇ ਪਸ਼ੂ। ਹੂੰ
ਤੂੰ ਜਿੰਨੇ ਦੀ ਮੈਂ ਲੈ ਪਹਿਲਾਂ ਧਾਰਾ ਮਾਰ ਲਾ ਕੇ ਐਂ ਐਂ ਬਹਿ ਜਾ ਥੱਲੇ, ਮਾਰ ਲਾ ਧਾਰਾ।
ਬਾਜ਼ਾਰ ਲੱਗਿਆ ਹੋਇਆ ਤਾਂ ਬਈ।
ਹੈ ਦੁੱਧ ਸੱਤ ਕਿਲੋ ਕੰਡੇ ਲਾਣਾ, ਐ ਨਹੀਂ ਵੀ ਪੰਜ ਨਿਕਲੂ, ਕਿਉਂਕਿ ਮਈਆਂ ਲੈ ਆਇਓ ਨਾ ਯਾਰ, ਲੈ ਕੀ ਲੈ ਕੇ ਲੈ ਉੱਥੇ ਬੰਨ ਕੇ ਆਓ।
ਹੂੰ ਬਾਕੀ ਥਾਂ ਤੁਹਾਨੂੰ ਵੀ ਵਧੀਆ ਸਾਫ ਨੇ। ਇੱਕ ਆਹ ਖੜੀ ਕੱਟੀ ਯਾਰ ਹਨਾ, ਆਹ ਕੱਟੀ ਦੇਖ ਇੱਧਰ ਮਾੜਾ ਜਿਹਾ, ਤੇ ਕੱਟੀ ਸੋਹਣੀ ਆਗੀ। ਚੰਗੀਆਂ ਚੰਗੀਆਂ ਕੱਟੀਆਂ ਵੀ ਜਿਹੜੀ, ਇਹਨਾਂ ਦਾ ਕੀ ਕਸੂਰ ਆ, ਇਹ ਵੀ ਯੂਪੀ ਨੂੰ ਸਾਰੀਆਂ ਜਾ ਰਹੀਆਂ ਨੇ। ਜਿਨ੍ਹਾਂ ਦੇ ਰੰਗ ਲੱਗਿਆ ਸਾਰੀਆਂ ਉਹਨਾਂ ਕੋਲ ਹੀ ਜਾਂਦੀਆਂ ਨੇ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਤੇ ਜਿਵੇਂ ਆਹ ਖੜੀਆਂ ਇੱਧਰ, ਆਹ ਰੰਗ ਵਾਲੇ ਜਿਹੜੀਆਂ ਕੱਟੀਆਂ ਵੱਛੀਆਂ ਸਾਰੀਆਂ ਖਰੀਦੀਆਂ ਹੋਈਆਂ ਨੇ, ਛੋਟੀਆਂ ਛੋਟੀਆਂ ਹਨਾ। ਆਹ ਦੇਖੀ ਜਮੇ ਕੋਲੇ ਛੋਟੀਆਂ ਛੋਟੀਆਂ ਜਮੀ ਜਮਾ ਛੋਟੀਆਂ ਛੋਟੀਆਂ ਲੈ। ਹੂੰ ਹੂੰ ਕੱਟੀਆਂ ਨੇ।
ਛੋਟੀਆਂ ਛੋਟੀਆਂ ਕੱਟੀਆਂ ਜਮੀ ਜਰਾ ਆਹ ਲੈ ਜਮਾ ਕਿੱਡੀ ਗੱਲ ਹਨਾ, ਬਾਹਲੇ ਛੋਟੀਆਂ ਫੜਾਉਂਦੇ ਲੋਕ ਹਨਾ, ਕਮਾਲ ਹੀ ਹੋਈ ਪਈ ਆ। ਤੇ ਰੰਗ ਲੱਗੇ ਹੋਏ ਤਾਂ ਯੂਪੀ ਵਾਲਿਆਂ ਯੂਪੀ ਵਾਲਿਆਂ ਦੀਆਂ ਨੇ, ਜਿਹਦੇ ਰੰਗ ਲੱਗੇ ਉਧਰ ਜਾਣੇ ਸਾਰੀਆਂ ਵੱਢਣ ਵਾਲਿਆਂ ਨੂੰ, ਇਹ ਵੱਢਣ ਵਾਲਿਆਂ ਨੂੰ ਜਾਊਗੀ। ਆਹ ਕੱਟੀ ਦੱਸੋ ਲੈ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਵੀ ਆਹ ਕੱਟੀ ਦਾ ਕੀ ਕਸੂਰ ਹੈ ਹਨਾ। ਨਿੱਕੀਆਂ ਨਿੱਕੀਆਂ ਦਾ ਇਹ ਸਾਰੀਆਂ ਜਿਹੜੀਆਂ ਤੇ ਰੰਗ ਲੱਗਿਆ, ਸਾਰੀਆਂ ਜਿਹੜੀਆਂ ਇਹ ਗੱਡੀ 'ਚ ਲੋਡ ਹੋ ਜਾਣੀਆਂ, ਯੂਪੀ ਜਾਣੀਆਂ। ਤੇ ਬਾਕੀ ਇੱਕ ਵਾਰੀ ਆਪਾਂ ਉਧਰ ਨੂੰ ਤੁਹਾਨੂੰ ਹੋਰ ਦਿਖਾ ਦਈਏ, ਇੱਧਰ ਨੂੰ ਆਇਆ। ਚੰਗੀਆਂ ਤੋਂ ਚੰਗੀਆਂ ਜਿਹੜੀਆਂ ਮੱਝਾਂ ਉਹ ਵੀ ਸਾਰੀਆਂ ਜਾ ਰਹੀਆਂ ਨੇ ਯੂਪੀ। ਤੇ ਜਿਵੇਂ ਉਹ ਕੈਂਟਰ ਦੇ ਵਿੱਚ ਮਾਰ ਕੈਮਰਾ, ਚੰਗੀ ਮੱਝ ਜਿਵੇਂ ਕਹਦੀਏ ਨਾ, ਭਰ ਕੇ ਗੱਡੀਆਂ ਵੱਡੀਆਂ ਵੱਡੀਆਂ ਗੱਡੀਆਂ ਭਰ ਕੇ ਜਾ ਰਹੀਆਂ ਨੇ। ਤੇ ਗਿਆਰਾਂ ਤਰੀਕ ਵਾਲੀ ਮੰਡੀ ਦੇ ਮਾਲ ਜਿਹੜਾ ਵਾਧੂ ਯੂਪੀ ਨੂੰ ਵਗ ਜਾਂਦਾ, ਜੇ ਆਪਾਂ ਦੇਖ ਲਈ ਹਨਾ। ਆਹ ਦੇ ਇਹਦੇ ਰੰਗ ਲੱਗਿਆ ਸਾਰਿਆਂ ਦੇ, ਆਦੇ ਆਹ ਕੱਟਾ ਗਾ ਜਿਹੜੇ ਤੇ ਰੰਗ ਲੱਗਿਆ, ਸਾਰੇ ਮੰਨ ਲਾ ਯੂਪੀ ਨੂੰ ਜਾਣੀ। ਜਿਵੇਂ ਆਹ ਜੋੜਾ, ਜੋੜਾ ਕਿੰਨੇ ਦਾ ਕਰਤਾ ਬਾਈ ਜੋੜਾ? ਹੈਂ, ਜਿਵੇਂ ਆਹ ਜੋੜਾ ਲਈ ਫਿਰਦਾ ਬਾਈ ਪੈਂਤੀ ਹਜ਼ਾਰ ਰੁਪਏ ਦਾ। ਤੇ ਸੌਦੇ ਹੋਈ ਜਾਂਦੇ ਨੇ, ਦੇਖ ਲਓ ਤੁਸੀਂ ਆਪ ਸਿਆਣੇ ਹੋ। ਇੱਧਰ ਦਿਖਾਣੇ ਇੱਕ ਵਾਰੀ ਤੁਹਾਨੂੰ, ਲੈਣ ਦੇਖ ਲਓ। ਤੇ ਇਹਨਾਂ ਨੂੰ ਜੇ ਆਪਾਂ ਸਾਂਭ ਸੰਭਾਲ ਕਰ ਲਈਏ ਤਾਂ ਵਧੀਆ ਜਿਹੜੀਆਂ ਕੱਟੀਆਂ ਇਹਨਾਂ ਦੇ ਵਿੱਚੋਂ ਲੈ ਸਕਦੇ ਆ। ਬਹੁਤ।